ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ।
ਸਭ ਤੋਂ ਬੜਾ ਸੱਪ ਕਿਹੜਾ ਵਾ?
ਸੋ ਟਾਈਮ ਰਾਤ ਦੇ 8:30 ਹੋ ਚੁੱਕੇ ਨੇ, 8:30, 8:45 ਦਾ ਹੋ ਚੁੱਕਿਆ ਤਕਰੀਬਨ, ਤੇ ਅਸੀਂ ਖੇਡਣ ਜਾ ਰਹੇ ਸੀ game.
ਆਹੀ ਹੈ।
Now it's a family time, ਤੇ ਅਸੀਂ ਖੇਡ ਰਹੇ ਹਾਂ ਗੇਮ ਸੱਪ ਸੀੜੀ।
ਚੱਲੀਏ।
ਤੇ ਚਲੋ ਫਿਰ ਤੁਹਾਨੂੰ ਵੀ ਦਿਖਾਉਂਦੇ ਹਾਂ ਕੌਣ ਜਿੱਤਦਾ ਤੇ ਕੌਣ ਹਾਰਦਾ।
ਚੱਲ ਮੇਰੀ ਵਾਰੀ ਆ ਪਹਿਲੀ।
ਪਹਿਲਾਂ ਖੜਾਤਾ ਲਓ ਇੱਥੇ। ਜਿੱਥੇ
ਨਿਕਲਿਆ, ਮੇਰੀ ਨਿਕਲ ਗਿਆ।
ਸੋ ਇਹ ਹੈਗੀ ਆ ਸੱਪ ਸੀੜੀ।
ਸੱਪ ਆ, ਇੱਕ ਆ ਗਈ ਤੇ ਨਿਕਲ ਜਾਣੀ ਹੈ।
ਤੁਸੀਂ
ਕਿੱਦਾਂ?
ਇੱਕ ਆਈ ਤੇ ਨਿਕਲ ਜਾਣੀ ਹੈ।
ਹਾਂ,
ਆਪ ਜਿਵੇਂ ਜਿਵੇਂ ਆਪਾਂ ਨੂੰ ਆਈ ਜਾਣਗੇ ਉਵੇਂ
ਹੁਣ ਮੇਰੀ ਨਿਕਲ
ਉਹ ਤਾਂ ਗਾਂ
ਆਪਾਂ ਨੂੰ ਚੱਲੀ
ਗਈ,
ਤਾਂ ਮੈਨੂੰ ਪਤਾ।
ਜਾਣਾ ਵਾ। ਜਿੱਥੇ ਸੱਪ ਆ,
ਕਲਰ ਕਿਹਨੇ ਕਿਹੜਾ ਕਿਹੜਾ ਲਿਆ?
ਉਹੀ ਪਹਿਲਾਂ ਵਾਲੀ ਆ।
ਗ੍ਰੀਨ, ਗ੍ਰੀਨ ਨੇ ਗ੍ਰੀਨ।
ਓਕੇ ਓਕੇ ਓਕੇ।
ਮੇਰੀ ਨਿਕਲ ਗਈ, ਹੁਣ ਦੂਜੀ ਵਾਰੀ ਆ। ਫੇਰ ਇੱਕ ਹੋ ਗਿਆ।
ਪਾਪਾ ਪੌੜੀ ਚੜ ਗਿਆ।
ਆ ਪੌੜੀ ਚੜ ਗਿਆ ਉਰੇ, ਫੇਰ ਵਾਰੀ ਆ ਗਈ।
ਓਕੇ।
ਫਿਰ ਦੋ ਆ ਗਏ। ਹੁਣ 23, 24, 25।
24, 25।
ਚਲੋ ਕਿਹਦੀ ਵਾਰੀ ਹੁਣ?
ਮੰਮੀ।
ਚੱਲ ਮੰਮੀ, ਮੰਮੀ ਵਾਰੀ
ਚਲੋ ਤੁਸੀਂ।
ਮੇਰੀ ਪੰਜ।
ਚੱਲ।
5।
ਚੱਲ ਜੂਬੀ ਵਾਰੀ ਚੱਲ।
ਨਹੀਂ, ਇਹ ਨਹੀਂ ਹੁੰਦਾ ਵੀ ਸਟਾਰਟਿੰਗ ਤੋਂ ਹੀ ਹੁੰਦਾ ਵੀ ਚੱਲ ਪੈਣਾ ਉਕਣੇ।
ਐ ਕਿਵੇਂ ਚੱਲ ਪੈਣਾ?
ਤੁਸੀਂ ਦੱਸਿਓ ਵੀ ਸਾਰੇ ਜਾਣੇ ਕਮੈਂਟ ਕਰਕੇ ਵੀ ਕੀ ਰੂਲ ਹੁੰਦਾ।
ਸਾਰੇ ਤਾਂ ਅਸੀਂ ਤਾਂ
ਮੈਂ ਕਿ ਚੱਲ
ਹੁਣ ਇੱਕ ਤਾਂ ਖਬਰ ਕਦੋਂ ਤੱਕ ਨਹੀਂ ਆਊਗਾ।
ਫਿਰ ਉਹਨਾਂ ਜਿਹਾ ਵੇਟ ਕਰੋ, ਤਾਂ ਹੀ ਦੂਜੇ ਜਾਣਗੇ ਉਹ। 6, 2, 3, 4, 5, 6।
6। 50 ਤੇ ਆ ਕੇ ਦੱਸ ਦੇਣਾ ਤੈਨੂੰ।
ਲੱਗ ਗਿਆ।
ਹੁੰਦਾ ਇਹ।
ਇੱਕ ਇੱਕ ਤੋਂ ਬਾਅਦ ਇਹ ਛੇ ਆ। ਹੁਣ ਦੇਖ ਪਾਪਾ ਨੇ ਛੇ ਛੇ ਦੋ ਵਾਰ ਆ ਗਏ ਪਾਪਾ ਨੂੰ।
ਹਾਂ,
ਹਾਂ, ਨਹੀਂ, ਇਹ ਚ ਨਹੀਂ ਹੁੰਦਾ, ਲੁੱਡੋ ਚ ਹੁੰਦਾ। ਲੁੱਡੋ ਚ ਹੁੰਦਾ ਪਾਪਾ।
ਕਿਉਂ ਨਹੀਂ ਹੁੰਦਾ?
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ।
ਨਹੀਂ, ਨਹੀਂ ਹੁੰਦਾ,
ਵਾਪਸ ਮੋੜ,
ਨਹੀਂ ਹੁੰਦਾ, ਨਹੀਂ
ਓਏ
ਵਾਪਸ ਮੋੜੋ ਪਾਪੇ ਨੂੰ।
ਹੁੰਦਾ, ਲੁੱਡੋ ਚ
ਹੁੰਦਾ।
ਇੱਕ ਕਿੰਨਾ ਸੀ?
ਹੁੰਦਾ ਹੋਏ ਚ ਨਹੀਂ ਹੁੰਦਾ। 1, 2, 3,
1, 2, 3, 4, 5,
ਫਿਰ
4, 5, 6।
6।
ਦੁਬਾਰਾ ਤਾਂ ਵਾਰੀ ਨਹੀਂ ਆਉਣੀ ਕਿਸੇ ਦੀ।
ਨਾ ਨਾ ਨਾ, ਬਾਰੀ ਆਉਣੀ ਹੈ ਦੁਬਾਰਾ ਚ, ਇੱਕ ਇੱਕ ਵਾਰੀ ਆਉਂਦੀ ਹੁੰਦੀ ਆ ਅੱਗੇ ਦੇ ਅੱਗੇ।
ਪਤਾ ਤੈਨੂੰ ਵੀ ਹੈ।
ਬਸ ਜਿਹੜੀ ਚੀਜ਼ ਆਪਣੇ ਉਹਦੇ
ਸੁਧਰਿਆ ਨਾ,
ਉਹਦਾ ਲੁੱਡੋ ਚ ਹੁੰਦਾ।
ਲਈ ਆ।
ਸੁਧਰਿਆ ਨਾ, ਬਾਹ ਪੈ ਗਿਆ ਨਾ।
5।
ਐ ਓਏ
ਨਾ ਨਾ, ਇਹ ਤੇ ਕੀ ਸੀ ਜੋਬਨ ਧੱਕੇ ਨਾਲੇ। ਚੱਲ ਪਾਪੇ।
ਆ ਨੀਲੀ ਕਿਹੜੀ ਆ ਮੰਮੀ? ਆਪਾਂ ਦੋਨੇ ਬਚੇ ਯਾਰ।
5।
ਮੈਨੂੰ ਤਾਂ ਕੋਈ ਪੜਦਾ
ਓਏ ਪੰਜ।
ਇਹ ਚ ਨਹੀਂ ਹੁੰਦਾ। ਯਾਰ ਜਾ, ਦੁਬਾਰਾ ਸੁੱਟਣ ਦੇ ਮੈਨੂੰ ਮਾੜਾ ਜਿਹਾ।
ਆਹ ਚੀਟਿੰਗ ਆ ਯਾਰ।
ਉਹ ਕਿਹੜਾ ਆ ਗਿਆ? ਚੱਲ ਜਮਨ। 2। ਜੋ ਆਪਾਂ ਦੋ ਹੀ ਖੜੇ ਆ, ਅਸੀਂ ਭਾਈ ਦੋ ਹੀ ਉਰੇ ਖੜੇ ਆ ਜੇ, ਅਸੀਂ ਗਏ ਨਹੀਂ ਹੈਗੇ। ਪਿਓ ਧੀ ਅੱਗੇ ਫਿਰਦੇ ਨੇ। ਇੱਕ ਤੂੰ ਇੱਕ ਤੋਂ ਦੱਸ ਕੀ ਕਰਾਉਣਾ ਇੱਧਰ ਦੇ ਸਾਡੇ ਵਰਗਿਆਂ ਨੂੰ।
ਚੱਲ ਤੇਰੀ ਵਾਰੀ ਆ ਗਈ, ਲੈ।
ਲੈ ਦੁਬਾਰਾ ਫੇਰ ਚੱਲ ਦੇ ਮੇਰੀ।
ਚੱਲ ਜੋ ਬੰਦੀ ਆ।
ਲੈ ਯਾਰ, ਇਹ ਤਾਂ ਗੱਲ ਗਲਤ ਆ।
ਚੱਲ ਮੈਂ ਇੱਕ।
ਆਏ ਨਹੀਂ ਹੁੰਦਾ, ਰੂਲ ਨਹੀਂ ਹੈਗਾ ਇਹਦੇ ਵਿੱਚ।
ਚੱਲ ਮੇਰੀ ਆ ਇਹ।
ਹੁਣ ਮੈਂ ਆ ਖਿੱਚ ਲਾਉਂਗਾ।
ਅੱਛਾ, ਇਹ ਤੇ ਜੇ ਇੱਕ ਜਗ੍ਹਾ ਤੇ ਦੋ ਡੀਡੀਆਂ ਇਕੱਠੀਆਂ ਹੋ ਜਾਣ ਫਿਰ ਵੀ ਕੱਟ ਹੁੰਦਾ?
ਕੱਟਿਆ ਤਾਂ ਨਹੀਂ ਜਾਊਗਾ? ਨਹੀਂ ਜਾਊਗਾ।
ਨਹੀਂ ਨਹੀਂ, ਇਹ ਤਾਂ ਨਹੀਂ ਹੁੰਦਾ। ਤਿੰਨ।
ਤਿੰਨ ਨਹੀਂ, ਜੋ ਬੰਦੀ ਆ। ਜੋ ਚੱਲ ਨਿਕਲ।
ਓ ਯਾਰ,
ਲੈ ਜੋਬਨ ਵੀ ਨਿਕਲ ਗਿਆ। ਮੈਨੂੰ ਲੱਗਦਾ ਮੈਂ ਤਾਂ ਵੀਡੀਓ ਬਣਾਉ।
ਦੋ, ਇੱਕ।
ਚੱਲ ਮੈਂ ਇੱਕ ਦੋ।
ਮੈਨੂੰ ਆ ਗਿਆ ਇੱਕ।
ਤੈਨੂੰ ਕਿੱਥੋਂ ਆਇਆ? ਮੈਨੂੰ ਆਇਆ।
ਮੇਰੀ ਚੱਲਦੀ ਰਹੀ ਆ।
ਓਏ ਉਹ ਯਾਰ, ਮੇਰੇ ਹਿਸਾਬ ਨਾਲ ਦੂਜਾ ਬੰਦਾ ਉਹਦਾ ਕੱਟਿਆ ਜਾਂਦਾ ਉਹ।
ਨਹੀਂ।
ਤਾਂ ਹੀ ਉਹ ਮਰੂਗਾ ਉਹ।
ਸੱਪ ਤੋਂ ਹੀ ਕੱਟਿਆ ਜਾਂਦਾ, ਸੱਪ ਤੋਂ ਕੱਟਿਆ ਜਾਂਦਾ ਪੂਰਾ।
ਫਿਰ ਉਹ ਕੱਟ ਕੇ ਕਹਿੰਦੇ ਜ਼ੀਰੋ ਤੇ ਜਾਂਦਾ ਹੁੰਦਾ ਉਹ।
ਨਹੀਂ, ਸੱਪ ਤੋਂ ਕੱਟਿਆ ਜਾਂਦਾ ਹੁੰਦਾ।
ਇਹ ਚ ਬੰਦਾ ਵੀ ਕੱਟਣਾ ਹੁੰਦਾ।
ਭਾਈ ਸਾਨੂੰ ਇਹਦੇ ਰੂਲ ਨਹੀਂ ਪਤਾ, ਜਿਹਨੂੰ ਪਤਾ ਨੇ ਕਮੈਂਟ
ਇਹ ਕੱਟਣਾ ਹੁੰਦਾ।
ਮੈਨੂੰ ਪਤਾ ਵਾ,
ਸੈਕਸ਼ਨ 'ਚ ਜ਼ਰੂਰ ਦੱਸਿਓ।
ਕੀ ਪਤਾ?
ਸਾਡੇ ਸਕੂਲੇ ਹੈਗੇ ਆ, ਅਸੀਂ ਸਪੋਰਟ ਪੀਰੀਅਡ ਹੀ ਖੇਡਦੇ ਹੁੰਦੇ ਆ।
ਤੇ ਸੋਨੂੰ ਨਹੀਂ ਖੇਲਣੀ ਆਉਂਦੀ।
ਸਹੀ ਗੱਲ ਆ, ਤੁਹਾਡੇ ਟੀਚਰਾਂ ਨੂੰ ਵੀ ਨਹੀਂ ਖੇਡਣੀ ਆਉਂਦੀ ਫੇਰ। ਹੈਂ।
ਚੱਲ ਉਰੇ ਆ ਗਈ।
ਚੱਲ ਭਾਈ, ਮੈਨੂੰ ਕੱਢ ਕੇ ਦੇ ਦੇ। ਚੱਲ ਭਾਈ, ਤੂੰ ਚੱਕੇ ਦੇ ਮੇਰੀ ਡੀਟੀ ਜੀ, ਤੁਸੀਂ ਤੇ ਖੇਡ ਲਓ।
ਜੋ ਬੰਦੀ ਆ,
ਮੰਮਾ, ਜਦ ਤੁਸੀਂ ਪਟਨਾ ਸਾਹਿਬ ਗਏ ਹੁੰਦੇ ਸੀ ਤਾਂ ਅਸੀਂ ਅੱਜ ਸੱਪ ਹੀ ਕੱਢਦਾ ਹੁਣ।
ਜੋ ਬੰਦੀ, ਜੋ ਬੰਦੀ ਕਿਹੜੀ ਆ?
ਜੋਬਨ 2,
ਦੋ।
ਹਰੀਆ।
ਜੋਬਨ ਨੂੰ ਗ੍ਰੀਨ ਆ। 24 25।
ਮੈਂ ਕਿਹਾ ਚੱਲ ਦੋ ਆਇਆ ਆ। ਮੇਰੀ ਉਹ ਕੱਟ ਹੋਊਗੀ ਇਹ।
ਨਹੀਂ, ਇਹ ਕਹਿੰਦੇ ਕੱਟ ਨਹੀਂ ਹੁੰਦੀ ਮੇਰੇ ਹਿਸਾਬ ਨਾਲ ਤਾਂ ਕੱਟ ਹੋ ਜਾਣੀ।
ਅਸੀਂ ਫੋਨ 'ਚ ਦੇਖੀ
ਪੰਜ।
5 ਕਿਹਨੂੰ ਆਇਆ 5?
ਆ।
ਮੈਨੂੰ ਆ ਗਿਆ
ਉਹ ਚੱਲ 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 ਚੱਲ, ਕਿੰਨੇ ਤੇ ਆ ਗਿਆ?
ਪੰਜ।
ਪੰਜ।
ਪਾਪਾ ਉਰੇ ਆਉਂਦਾ ਸੀ ਪੰਜ।
5 ਉਰੇ ਆਉਂਦਾ ਤੇਰਾ। 1 2
ਕਿੱਥੋਂ?
2, 3, 4, 5।
3 4 5 ਉਰੇ ਆਉਣਾ।
ਆ ਸੱਪ ਦਾ ਮੂੰਹ ਉੱਥੇ
ਅੱਛਾ, ਬਚ ਗਿਆ।
ਹਾਂ, ਮੈਨੂੰ ਲੱਗਦਾ ਤੈਨੂੰ ਵੀ ਕਾਊਂਟਿੰਗ 'ਚ ਹੱਥ ਟਾਈਟ ਲੱਗਦਾ ਤੇਰਾ ਮੈਥ 'ਚ।
50 ਤੇ। ਨਹੀਂ,
ਜਮਨ ਦੋ।
ਮੈਨੂੰ ਦੋ, ਇੱਕ, ਦੋ, ਦੋ।
ਜੋਬਨ 2।
ਮੈਂ ਵੀ ਕਹੀ ਜਾਣਾ।
ਮੈਂ ਛੇ।
ਜੋਬਨ ਦਾ 27 ਦਾ ਬਰਥਡੇ, 27 ਤੇ ਜੋਬਨ ਆ ਗਿਆ ਹਨਾ।
1, 2, 3, 4, ਤਰੀਕ
ਹਾਂ, ਅੱਜ ਹੈਗੀ ਹੈ 27।
ਪਤਾ ਥੱਲੇ ਹੋਊਗਾ।
ਇਹਨੇ ਦੋ ਆਇਆ ਹੁਣ।
ਜੋਬਨ ਦੀ ਵਾਰੀ ਆ। ਜੋਬਨ ਛੇ।
ਛੇ ਆਇਆ। 1, 2, 3, 4, 5, 6।
1 2 3 4 5 6। ਹੌਲੀ।
ਮੈਂ ਤਾਂ ਆਪਦੀ ਬਰਥਡੇ ਤਰੀਕ ਤੇ ਖੜਾ ਸੀ ਉੱਥੇ।
ਮੈਂ ਕਿ ਤਿੰਨ।
3, 1, 2, 3।
ਛੇ।
6।
ਮੈਂ ਚੌ
ਸੱਪ ਘੱਟ ਦਿੱਤੇ ਹੋਏ ਨੇ ਇਹ 'ਚ ਯਾਰ। 3।
ਤੂੰ ਤਾਂ ਖੜੀ ਰਹਿ।
ਮੈਨੂੰ ਤਾਂ ਕੁਛ ਮੈਨੂੰ ਤਾਂ ਕੁਛ ਨਹੀਂ ਕਹਿੰਦਾ ਸੱਪ, ਆਪਾਂ ਤਾਂ ਖੂੰਜੇ ਲੱਗੇ ਖੜੇ ਆ
ਜੋਬਨ ਇੱਕ। ਜੋਬਨ ਇੱਕ।
ਓਹੋ, ਤੇਰੀ ਕਿੱਥੇ ਖੜੀ ਸੀ ਉਰੇ?
ਉਧਰ, ਆਪਾਂ ਤੁਰੇ ਹੀ ਨਹੀਂ।
ਅੱਠ ਤੇ ਅੱਠ ਤੇ।
8 ਤੇ।
ਮੈਂ ਕਿਹਾ ਪਹਿਲਾਂ ਇਹੀ ਸੀੜੀਆਂ ਚੜ ਲੈਣ ਪਹਿਲਾਂ।
ਸਭ ਤੋਂ ਪਿੱਛੇ ਮੰਮੀ ਉਹ ਤਾਂ।
ਇਹ ਖੇਡਦੇ ਨੇ, ਆਪਾਂ ਤਾਂ ਲੱਗਿਆ ਪੈਣ।
ਹੋਰ ਆ ਉੱਥੇ ਖੜੀ ਆ ਤੇਰੀ ਇਹ।
ਫਿਰ ਖੜੀ ਰਹਿਣ ਦੇ ਹੁਣ, ਮੈਂ ਇਹਨੂੰ ਕੀ ਕਰਾਂ? ਜਦੋਂ ਨਿਕਲਿਆ ਉਹ ਮੈਨੂੰ ਕਹਿ ਦਿਓ ਵੀ ਉੱਠ ਕੇ ਖੇਡਣ ਲੱਗ ਜਾ।
ਮੈਂ ਕਿਤੇ ਯਾਰ।
1, 2, 3, 4।
ਜਾਂ ਤਾਂ ਮੇਰੀ ਬੈਠੀ ਦੇ ਸੱਪ ਲੜ ਜਾਣੇ ਨੇ।
ਚਲ ਹੁਣ ਤੇਰੀ ਆ ਗਈ।
ਮੇਰੀ
ਮੇਰੀ ਆ ਗਈ।
ਆਈ ਨਹੀਂ।
ਚੱਲ ਤੂੰ ਹੀ ਲਿਆ ਦੇ ਇੱਕ 10 ਮੈਨੂੰ ਕੱਢ ਦੋ, ਫੇਰ ਤੁਹਾਡਾ ਕੀ ਹੋ ਜਾਊਗਾ?
ਚੱਲ ਚਾਰ।
ਮੇਰੀ ਆ ਪਾਪਾ
ਮੈਂ ਕਰੂੰਗਾ ਸਾਰਾ।
ਹਾਂ, ਚਾਰ।
ਚਾਰ। ਪਾਪਾ ਮੈਨੂੰ ਦੇ ਦੋ।
ਯਾਰ 6 ਆਏ ਤੋਂ ਨਿਕਲਦਾ ਹੁੰਦਾ, ਤੂੰ ਇੱਕ ਆਏ ਤੋਂ ਕਹਿਣਾ, 6 ਆਏ ਤੋਂ ਹੁੰਦਾ ਇਹ ਵੀ।
ਇੱਕ ਆਏ ਤੋਂ ਹੁੰਦਾ।
ਨਹੀਂ, ਇੱਕ ਆਏ ਤੋਂ ਹੁੰਦਾ।
ਇੱਕ ਆਏ ਤੋਂ।
ਐ ਵੀ ਇੱਕ ਆਏ ਤੋਂ ਹੁੰਦਾ ਹੀ ਆਪਦੇ ਰੂਲ ਬਣਾਈ ਜਾਂਦੇ ਨੇ।
ਇੱਕ।
ਮੈਨੂੰ ਪੁੱਛ ਲਓ, ਮੈਂ ਪਹਿਲਾਂ ਤਾਂ ਇਹਨੂੰ ਬੰਦ ਕਰਕੇ ਨਾ ਸੱਪ ਸੀੜੀ ਦੇ ਰੂਲ ਪੜ੍ਹਦੀ ਆ ਜੀ ਉਹਦੇ ਤੇ, ਗੂਗਲ ਤੇ।
ਪਾਪਾ ਦਾ ਇੱਕ। ਚੱਲ ਪਾਪਾ।
ਹੇ ਸੀਰੀ।
ਜੋਬਨ ਉਹ ਪੌੜੀ ਚੜ ਗਿਆ ਕੋਈ। ਜੋਬਨ 5।
ਆਹੋ, ਮੇਰੀ ਖੜਿਆ, ਮੈਂ ਪੌੜੀ ਚੜਿਆ।
ਫਿਰ ਹੁਣ ਤੂੰ ਹੀ ਰੋਂਡੀ ਜੀ ਪਾਈ ਜਾਂਦਾ, ਉਹ ਤਾਂ ਪਹਿਲਾਂ ਚੜਦਾ ਪੌੜੀ।
ਉਹ ਮੈਂ ਭੁੱਲ ਗਿਆ।
ਲੈ ਹੁਣ ਤੈਨੂੰ ਰੱਬ ਕਰਕੇ ਇੱਕ ਆ ਜਾਵੇ।
ਪੰਜ ਆਈ ਸੀ।
ਨਹੀਂ, ਅੱਜ ਇਹ ਮੰਮਾ ਦੀ ਵਾਰੀ ਸੀਗੀ, ਇਹ ਜੋ ਬੰਦੀ ਆ ਹੁਣ।
ਤਿੰਨ। ਮੈਂ ਚੱਲਣਾ।
ਰੁਕ ਜਾ ਪਹਿਲਾਂ ਉਹਨੂੰ ਚੱਲਣ ਦੇ।
ਹਾਂ, ਤੂੰ ਚੱਲਣਾ।
ਹਾਂ, ਤਿੰਨ ਚੱਲ।
1, 2, 3।
ਮੈਂ ਕਰੀ ਹੁਣ।
3।
2, 3।
ਪੌੜੀ ਚੜ ਗਈ ਉਹ।
ਚੱਲ ਚੱਲ ਦੁਬਾਰਾ। ਇੱਕ ਆਇਆ, ਚੱਲ। ਤੈਨੂੰ ਨਹੀਂ ਆਇਆ ਇੱਕ।
ਡਾਂਗੋ ਮਾਰੀ ਇੱਧਰ। ਅੱਛਾ।
6 ਆਇਆ ਤੈਨੂੰ।
ਦੋ,
6 ਕਿਹਨੂੰ ਆਇਆ? ਮੈਨੂੰ।
ਤੈਨੂੰ।
ਜੋਬਨ ਨੂੰ 2। ਸਲੋ ਰੱਖੋ ਯਾਰ, ਸਪੀਡ ਬਹੁਤ ਆ ਤੁਹਾਡੀ। ਲਓ ਜੀ, ਕਹਿੰਦੇ ਖਾਤਾ ਖੁੱਲ ਗਿਆ, ਆਪਾਂ ਵੀ ਚੱਲ ਪਏ ਆ।
ਪੌੜੀ ਦੇ।
ਆ ਹੁਣ ਕਿਹਦਾ?
ਦੋ ਆ ਗਏ ਤੈਨੂੰ।
ਮੈਨੂੰ ਆਇਆ?
ਤੈਨੂੰ ਆਇਆ, ਪੌੜੀ ਚੜ੍ਹ ਕੇ ਨੀ।
ਪੌੜੀ ਚੜ ਕੇ ਫਿਰ ਇੱਕ ਵਾਰ ਹੋਰ ਟਰਨ ਹੁੰਦੀ ਆਪਣੀ। ਚੱਲ ਫਿਰ 25 ਤੇ ਆ ਗਈ ਮੈਂ।
ਜੋਬਨ।
ਚੱਲ ਜੋਬਨ, ਇੱਕ ਆ ਗਿਆ ਓਏ।
ਇੱਕ ਆ ਗਿਆ, ਚਲੋ ਆਈ ਫੇਰ ਸਾਡੇ ਚਾਈਆ। ਮੇਰਾ।
ਮੈਂ ਕਿਹਨੂੰ ਇੱਕ। 6।
ਹਾਂ, ਮੰਮੀ ਨੂੰ ਵੀ ਵਿੱਚ।
ਪੰਜ।
ਮੈਨੂੰ।
ਕਿਹਨੂੰ ਨੇ? ਮੈਨੂੰ?
ਹਾਂ।
ਇੰਦਰਜੀਤ ਫੀਲਿੰਗ ਲੈ ਗਿਆ ਸੀ, ਕਹਿੰਦਾ ਜਿੱਤ ਗਿਆ ਮੈਂ। ਮੈਨੂੰ ਆਇਆ 5।
ਪੰਜ।
35 ਤੇ।
ਤਾਂ।
ਜੋਬਨ ਦੀ ਵਾਰੀ ਆ।
ਜੋਬਨ ਇੱਕ।
ਮੈਂ ਇੱਕ।
ਕਿੱਧਰ ਨੂੰ? 1, 2, 3, 4, 5, 6। ਜਿੱਤ ਗਿਆ ਪਾਪਾ।
ਆ ਚੱਕ।
ਹੁਣ ਆਪਾਂ ਦੇਖਦੇ ਹਾਂ ਕੌਣ।
ਕੀ ਤੁੱਕੇ ਜਿਹੇ ਨਾਲ ਜਿੱਤ ਗਿਆ ਹੋਈ ਬਸ। ਉਹ ਤਾਂ ਤੂੰ ਉਹ ਸਪਿਨ ਕਰਦਾ ਸੀ, ਰੌਂਡੀ ਪਾ ਗਿਆ ਤੂੰ।
ਦੋ ਆ ਤੇਰੇ। ਚੱਲ।
ਓ ਯਾਰ, ਇਹਨੂੰ ਪਰੇ ਕਰੋ ਆ ਕੰਫਰਟਰ ਨੂੰ। ਮੈਨੂੰ ਦੋ ਆ ਗਏ। ਕਿੱਥੇ ਆ ਮੈਂ?
ਮੈਂ ਸਾਡੀ ਚੱਲ
ਜੋ ਤੇਰੀ ਆ ਗਈ ਵਾਰੀ, ਤੇਰੀ ਆ, ਤਿੰਨ ਆਇਆ ਤੈਨੂੰ।
ਤਿੰਨ ਆਇਆ ਜੋਬਨ ਤੈਨੂੰ।
2, 3।
ਮੈਂ ਦੀ ਵਾਰੀ ਆ, ਦੇਖ। ਇੱਕ।
ਇੱਕ।
ਇੱਧਰ ਨੂੰ ਆ ਜਾ।
ਮੇਰੇ ਕਿਉਂ ਜਾਣ ਕੇ ਕਰ ਰਹੀ ਆ?
ਰੁਪਿੰਦਰ, ਤੈਨੂੰ ਆ।
ਲੱਡੂ ਹੀ ਨਾ ਨਿਕਲਿਆ ਕਰ।
ਜੋਬਨ, ਤੇਰੀ ਆ ਗਈ ਓਏ। 6।
1, 2, 3, 4, 5, 6।
ਇੱਕ ਤਾਂ ਜੋਬਨ ਠੱਕ ਠੱਕ ਬਹੁਤ ਮਾਰਦਾ।
ਤਿੰਨ ਰੁਪਿੰਦਰ, ਮੈਂ ਇੱਕ।
1, 2, 3। ਦੋ ਆ ਗਏ, ਆਪਾਂ ਚੜ ਕੇ।
ਸੱਪ ਘੱਟ ਨੇ ਯਾਰ ਇਹਦੇ ਵਿੱਚ ਤਾਂ। ਨਜ਼ਾਰਾ ਜਿਹਾ ਨਹੀਂ ਆਉਂਦਾ ਹੈਗਾ।
5, 6।
ਜੋਬਨ, ਚਾਰ ਆ ਯਾਰ।
1, 2, 3, 4।
ਆ ਦੱਸੋ ਬਈ, ਮੈਂ ਉਰੇ 42 ਤੇ ਆ ਗਈ, ਹੁਣ ਮੈਂ ਅੱਧ ਚੋਂ ਨਹੀਂ ਕਿਤੇ ਪੌੜੀ ਚੜ ਸਕਦੀ ਹੈਗੀ। ਆ ਕਿਹਦੀ ਗਈ ਕਿੱਥੇ, ਆ ਕਿਹਦੀ ਕਿੱਥੇ ਪਈ ਸੀ?
ਮੇਰੀ ਆ।
ਹੈ ਨਹੀਂ, ਹੁਣ ਮੈਂ ਉੱਥੋਂ ਪੌੜੀ ਨਹੀਂ ਚੜ ਸਕਦੀ।
ਨਹੀਂ।
ਬੋਲ, ਬੋਲ, ਕੀ ਬੋਲਦਾ ਹੁਣ ਤੂੰ, ਬੋਲ।
ਅੱਧੀ ਜਿਹੜੀ ਪੌੜੀ ਹੁੰਦੀ ਆ ਆਪਣੀ,
ਬੋਲ। ਡੈਡੀ ਦੇਖੂਗਾ ਵਲੌਗ।
ਪੌੜੀ ਹੁੰਦੀ ਆ ਨਾ, ਉਹਦੇ ਵਿੱਚ ਆਪਾਂ ਚੱਕ ਕੇ ਨਹੀਂ ਚੜਦੇ, ਇਸ ਲਈ ਆਪਾਂ ਨੀਚੇ ਹੀ।
ਡੈਡੀ, ਆ ਮੈਂ ਅੱਧ ਜੀ ਪੌੜੀ ਤੇ ਖੜੀ ਆ। ਮੈਂ ਇੰਦਰਜੀਤ ਨੂੰ ਕਿਹਾ ਵੀ ਮੈਂ ਉਰੋਂ ਤੋਂ ਉਰੇ ਆ ਸਕਦੀ ਐ, ਕਹਿੰਦਾ ਪਾਪੇ ਵਾਲਾ ਰਾਜ ਆ ਅਜਮੇਰ ਸਿੰਘ ਵਾਲਾ। ਆ ਦੇ ਲੈ ਕੀ ਕਹੀ ਜਾਂਦਾ। ਹਾਂ।
ਚਾਰ।
ਸਾਡਾ ਰਾਜ ਤਾਂ ਸਾਰੇ ਕਿਤੇ ਆ, ਤੂੰ ਦੇਖ ਨਹੀਂ ਸਕਦਾ ਸਾਡਾ ਕਿੱਥੇ ਕਿੱਥੇ ਰਾਜ ਆ।
ਮੇਰਾ ਮੇਰਾ।
ਜਿੱਥੇ ਅਸੀਂ ਜਾਈਦਾ ਉੱਥੇ ਹੀ ਰਾਜ ਕਰ ਲਈਦਾ।
ਚੱਲ, ਬਚ ਗਿਆ।
ਬਚ ਗਿਆ।
ਇੱਕ।
ਮੈਂ ਇੱਕ।
ਭਾਈ ਮੈਂ ਤਾਂ ਉੱਪਰ ਨੂੰ ਜਾਊਂ ਹੁਣ ਜੇ ਇੱਕ ਆਊਗਾ। ਪੰਜ ਕਿਹਨੂੰ ਨੇ ਇਹ?
ਤੈਨੂੰ ਆ, ਕਿੱਥੇ?
ਕਿੱਥੇ ਆ ਮੈਂ? ਆਦੇ ਬੈਠੀ।
ਮੈਨੂੰ ਉੱਪਰ ਨੂੰ ਪੰਜ ਚੜਾਉਂਦਾ ਤੂੰ ਡੰਡੇ ਜੇ।
ਚੱਲ ਜੋ ਮੈਂ ਤਿੰਨ।
ਮੰਮੀ ਕਹਿੰਦੀ 45 ਚੜਾ ਦਿੰਦੇ। ਮੈਂ ਤੋਂ ਵੀ ਅੱਗੇ ਜਾਂਦਾ।
ਚਾਰ।
ਕਿਹਨੂੰ?
ਇਹਨੂੰ ਆਇਆ।
ਆ ਪੌੜੀ ਚੜਿਆ ਸੀ ਮੈਂ, ਮੈਨੂੰ ਆਇਆ ਚਾਰ।
ਉਰੇ ਆ ਮੈਂ ਤੂੰ।
ਉਹ ਜੋਬਨ ਪੌੜੀ ਚੜਿਆ ਸੀ, ਉਹਨੂੰ ਤਾਂ ਦੁਬਾਰਾ ਟਰਨ ਦਿੱਤੀ ਨੀ ਤੁਸੀਂ।
ਚਾਰ ਆਇਆ ਮੈਨੂੰ।
ਚਾਰ ਉਹਨੂੰ ਆਏ ਸੀਗੇ।
ਤੇ ਤੂੰ ਚਾਰ, ਤੂੰ ਪਿੱਛੇ ਚੱਲ ਚਾਰ।
ਨਹੀਂ ਬਸ ਇਹਨੂੰ ਆਈ ਜਾਂਦੇ ਆ।
ਉਰੇ ਆ ਜਾ।
1, 2, 3, 4।
ਉਤਰਿਆ ਪੌੜੀ, ਉਤਰਿਆ ਉਤਰਿਆ।
ਚੱਲ ਆ।
ਉੱਤਰਦਾ ਨੀਗਾ।
ਚੱਲ ਮੈਂ ਕਿਹਦੀ ਆ?
ਲੈ ਦੱਸ।
ਮੈਂ ਕਿ ਦੋ।
ਦੋ ਆਇਆ, ਮੈਂ ਇੱਕ ਆ ਜਾਂਦਾ।
ਨੋ, ਮੰਮੀ ਨੂੰ ਦੋ ਆਇਆ।
ਬੰਦਾ ਦੋ।
ਮੰਮੀ ਨਾਲ ਆਇਆ ਮੇਰੇ।
ਮੈਂ ਕਿੱਥੇ ਆ?
ਤੂੰ ਬਚ ਗਈ, ਇੱਕ ਹੋਰ ਆਇਆ।
ਲੈ ਦੱਸ। ਫੇਰ ਗਈ ਸੀਗੀ ਐ।
ਜੋ ਮੈਂ ਪੰਜ। 1, 2, 3, 4।
ਨਹੀਂ ਆਉਂਦਾ।
ਮੈਂ ਇੱਕ।
1, 2, ਚਾਰ ਆਵੇ। ਤਿੰਨ, ਚਾਰ ਆਵੇ ਯਾਰ।
ਦੋ।
ਚਾਰ ਚਾਹੀਦੇ ਆ।
1, 2।
ਚਾਰ।
ਇੱਕ ਆ ਜਾਵੇ ਹੁਣ ਯਾਰ ਮੈਨੂੰ।
ਜੋ ਦੋ। ਚੱਲ ਹੇਠਾਂ।
1, 2।
ਓ ਹੋ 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 ਹੋ, ਕਿੱਥੇ ਆ ਗਿਆ?
ਚੱਲ ਹੇਠਾਂ।
40 ਤੇ? ਕਿਆ ਬਾਤਾਂ ਨੇ ਜੋਬਨ।
ਚੱਲ ਮੈਂ ਇੱਕ ਚਾਰ ਹਨਾ। 1, 2, 3, 4, 94।
ਉਹ ਚੱਲੋ ਮੇਰੇ।
ਇੱਕ ਆ ਗਿਆ, ਮੈਂ ਪੌੜੀ ਚੜੂ। ਇਹ ਆ ਗਏ ਬਈ, ਆਪਾਂ ਪੌੜੀ ਚੜ ਗਏ।
ਚੱਲ ਫਿਰ ਤਿੰਨ।
ਮੈਨੂੰ ਆ ਗਏ ਤਿੰਨ।
ਹਾਂ।
ਕਿੱਧਰ ਨੂੰ ਜਾਣਾ ਹੁਣ ਮੈਂ? ਇੱਧਰ ਨੂੰ। 75।
ਚੱਲ ਜੂ ਵੀ ਦੋ।
ਦੋ ਆ ਗਏ ਜੂਬੀ, ਵਿਚਾਰਾ ਜੂਬੀ
ਮੈਂ ਇੱਕ ਦੋ।
ਉੱਤੋਂ ਮੁੜਿਆ ਆ।
96।
98 ਤੇ ਜਾ ਕੇ ਤਾਰ ਦੇ ਨੂੰ ਪੌੜੀ ਤਾਰ ਦੇ।
ਦੋ।
ਭਾਈ ਆ ਸੱਪ ਦਾ ਮਾਰਿਆ ਮੰਨਿਆ ਨੀ ਜਾਣਾ, ਸੁੱਤਾ ਪਿਆ।
ਮੈਂ ਜੋਬਨ ਦੋ।
ਆ ਵੀ ਸਾਈਂ ਸੁੱਤਾ ਪਿਆ ਬਾਹਰ ਦੇਖੋ।
ਜੋਬਨ ਦੋ ਕਿੱਥੇ ਆ ਤੂੰ?
ਪਹਿਲਾਂ ਕਹਿੰਦਾ ਦੇਖਿਆ ਅੱਗੇ ਗਿਆ, ਅੱਗੇ ਗਿਆ।
ਮੈਂ ਇੱਕ ਚਾਰ।
ਇਹ ਬੜਾ ਯਾ ਬੜਾ ਵਾਈਡਰ।
1, 2, 3, ਜਿੱਤ ਗਈ ਮੈਂ ਇੱਕ।
ਲੈ ਭਾਈ ਦੂਜੇ ਨੰਬਰ ਤੇ ਜੋਬਨ ਮਹਿਕ ਆ ਗਈ ਓਏ।
ਹਾਂ, ਤਾਂ ਅੱਧਾ ਨਾਲ ਦੇਖ ਲਓ ਕਿਹੜਾ ਆਊਗਾ।
2 2 2 2 2 79 79।
ਆਏ ਅਸੀਂ ਰਾਮ ਨਾਲ ਸੌਂਦੇ ਆ।
ਜੋ
4
ਆਉਣੇ ਦੀ ਮੈਂ ਆਦੀ ਖੁਦ ਚੱਲਦਾ। ਉਹ ਯਾ।
ਚਾਰ।
4।
1, 2, 3, 4।
ਚੱਲ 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 ਚੱਲ, ਠੰਡੇ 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 ਜੋਬਨ, ਠੰਡੇ ਠੰਡੇ।
ਮੂੰਹ ਦਿਖਾਈ ਆ, ਮੂੰਹ ਦਿਖਾਈ ਆ ਇੱਕ ਵਾਰ। ਮੂੰਹ ਦਿਖਾਈ। ਉਹ ਰੋ ਪਿਆ।
ਹਾਏ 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 ਹਾਏ।
ਇਹ
ਮੰਮੀ ਨੇ ਵੀ ਯਾਰ ਪਿੱਛੇ ਆਉਣਾ ਮੈਨੂੰ।
ਦੋ।
ਜੋਬਨ ਦੀ ਵਾਰੀ ਹੈ। ਇੱਕ।
ਇੱਕ।
ਇੱਕ ਨਾ, ਓਹੋ ਚੜ ਗਿਆ ਬਾਈ ਪੌੜੀ।
ਪੰਜ।
1, 2, 3।
ਪੰਜ ਆਇਆ, ਮੈਂ ਗਿਆ।
ਚੱਲ ਜੋਬਨ ਚਾਰ।
ਪੰਜ ਆ ਜਾਂਦਾ ਜੋਬਨ ਨੂੰ।
ਪੰਜ।
1, 2, 3, 4, 5। ਓਏ ਹੋਏ, ਖਾ ਜਾ ਲੜ ਗਈ ਓਏ।
ਪੰਜ ਜੋ।
ਚੱਲ ਚੱਲ ਜੋਬਨ, ਪੰਜ ਆ ਗਿਆ।
1, 2, 3, 4, 5।
ਚਾਰ।
ਇੱਕ ਲਾਵੇ ਹੁਣ ਤੈਨੂੰ।
ਜੋਬਨ, ਤਿੰਨ ਓਏ।
ਤੈਨੂੰ ਤਿੰਨ ਚਾਹੀਦੇ ਆ।
ਚਾਰ। ਚੱਲ ਜੋਬਨ। ਨਹੀਂ ਨਹੀਂ।
ਪੰਜ ਆ ਗਏ ਜੋਬਨ।
1, 2, 3, 4, 5।
ਬਚ ਗਿਆ ਜੋਬਨ।
ਇੱਕ ਮੰਮੀ ਗਈ।
Oh my God!
ਗਈ, ਗਈ, ਗਈ। ਮੈਂ ਕਹਿ ਰਿਹਾ ਸੀ ਮੰਮੀ ਵੀ ਉਹ ਸੱਪ ਤੋਂ ਥੱਲੇ ਗਏ।
ਚੱਲ ਚਾਰ ਜੋਬਨ।
ਤੇਰਾ ਹੁੰਦਾ ਜਿੱਤੇ ਹੋਇਆ।
It's not fair. ਇਹ ਤਾਂ ਪਿਆਰਾ ਸੱਪ ਆ ਤੇ ਦਿਲ ਦਿਖਾਉਂਦਾ ਸੀ ਮੈਨੂੰ, ਤੁਸੀਂ ਕਾਹਤੇ ਮੈਨੂੰ ਹੇਠਾਂ ਲਿਆਏ?
ਪਾਪਾ, ਕਿੰਨੇ ਆਇਆ?
ਚਾਰ।
ਓਏ, ਆਹ ਕੀ ਸੀ ਓਏ? ਚਾਰ ਤਾਂ ਤੇਰੇ 70 ਤੇ ਆਉਂਦੇ ਆ, ਤੂੰ 71 ਤੇ ਲੈ ਗਿਆ।
ਆ ਰਿਹਾ, ਉਰੇ ਖੜਾ ਸੀ।
ਲਓ ਵੀ, ਇੱਥੇ ਉੱਥੇ ਇੱਕ ਫਿਰਦੇ ਕਰਦੇ ਆਪਾਂ ਇੱਥੇ ਆ ਚੁੱਕੇ ਆ।
ਦੋ ਆਏ।
ਇੱਧਰ ਜੋਬਨ ਵੀ ਉੱਥੋਂ ਉੱਥੇ ਆ ਚੁੱਕੇ ਆ।
ਮੰਮੀ ਦੀ ਆ ਚਾਰ। ਓ ਮੇਰੀ ਆ, ਮੇਰੀ। ਜੋਬਨ ਤਿੰਨ।
ਚੱਲ ਕੋਈ
ਮੈਂ ਦੁਬਾਰਾ ਚੱਲੂੰਗਾ। ਦੋ।
ਹਾਂ, ਦੋ ਪਹਿਲਾਂ ਤਿੰਨ ਆਏ ਸੀਗੇ ਦੇਖ।
ਐਵੇਂ ਹੀ ਜਿਵੇਂ ਬਹੁਤ ਆਉਂਦੇ ਹੁੰਦੇ ਨੇ ਇਹਨੂੰ। ਐਵੇਂ ਹੀ ਲੁੱਡੋ 'ਚ। ਚਲੋ ਚਲੋ।
ਮੇਰੀ ਜਾਣ ਕੇ ਗੈਰ ਰਹੀ ਹੈ।
ਛੇ ਆ ਗਏ ਮੈਨੂੰ।
ਤੂੰ ਪਰੇ।
ਪੌੜੀ ਨੂੰ ਹੱਥ ਜਿਹਾ ਪਵਾ ਦੇ, ਕੋਲੀ ਆ।
ਇੱਕ ਆਇਆ ਯਾਰ, ਮੈਂ ਵੀ ਥੱਲੇ ਗਿਆ ਮੰਮੀ।
ਜੋਬਨ, ਇੱਕ ਆ ਗਿਆ। ਚੱਲ ਹੇਠਾਂ।
ਓ ਮਾਈ ਗੌਡ।
ਇੱਕ ਆਇਆ, ਚੜ ਗਿਆ ਪੌੜੀ।
ਚਲੋ ਯਾਰ, ਅੱਜ ਪਾਕਟ ਮਨੀ ਵੀ ਲੈਣੀ ਆ।
ਹੋਰ ਪਾਪਾ, ਇੱਧਰ ਨੂੰ ਚੱਲਣਾ।
ਹਾਂ, ਇੱਕ, ਦੋ, ਤਿੰਨ, ਚਾਰ।
ਆ ਪਾਪਾ, ਉੱਪਰ ਨੂੰ।
ਉਹ ਨਹੀਂ ਜਾਣਾ ਉੱਪਰ ਨੂੰ, ਅਸੀਂ ਵਾਪਸ ਮੁੜਨਾ।
ਪੰਜ।
ਤੂੰ ਚੱਲ।
1, 2, 3, 4, 5।
ਜੋਬਨ, ਤੇਰੀ ਆ। ਇੱਕ।
ਆ ਕੀ ਆ?
ਇੱਕ ਆਇਆ। ਤਿੰਨ।
1, 2, 3।
ਜੋਬਨ, ਪੰਜ।
1, 2, 3, 4, 5।
ਚੱਲ, ਤਿੰਨ।
1, 2, 3।
ਜੋਬਨ, ਤਿੰਨ।
1, 2, 3।
ਟਾਈਮ 9 ਵੱਜਣ ਵਾਲੇ।
ਜੋਬਨ ਦੀ ਵਾਰੀ ਆ। ਚਾਰ ਜੋਬਨ।
1, 2, 3, 4।
ਮੈਂ ਸੌਂ ਜਾਵਾਂ, ਮੈਨੂੰ ਸਵੇਰੇ ਦੱਸ ਦਿਓ ਵੀ ਕੌਣ ਜਿੱਤਿਆ ਸੀ।
4, 5।
ਚੱਲ ਹੇਠਾਂ।
ਲੈ, ਉਹ ਤੁਸੀਂ ਮੈਨੂੰ ਜਿਤਾ ਦਿਓ, ਜਿਹੜਾ ਮੂਹਰੇ ਆ ਬਸ ਉਹਨੂੰ ਜਿਤਾ ਦਿਓ। ਮੈਨੂੰ ਮਾਰਿਆ ਹੇਠਾਂ। ਮੈਂ ਤਾਂ ਸੌਂਨੀ ਆ ਭਾਈ, ਮੈਂ ਤਾਂ ਹਾਰ ਗਈ, ਮੈਂ ਮੰਨ ਲਿਆ ਮੈਂ ਹਾਰ ਗਈ। ਚਲੋ ਖਤਮ, 9 ਵੱਜ ਗਏ।
ਇੱਕ।
ਇਹ ਮਹਿਕ ਆ।
ਚੱਲ।
ਲਓ ਜੀ, ਸਾਡੇ ਰੈਫਰੀ ਦੇ ਤਾਂ ਹੋ ਗਏ ਹੱਥ ਖੜੇ। ਉਹ ਕਹਿੰਦਾ ਮੈਂ ਜਿੱਤਿਆ ਹੋਇਆ ਵੀ ਹਾਰ ਮੰਨਦਾ। ਤੁਸੀਂ ਦੋਨੇ ਜਿੱਤ ਗਏ। ਫਸਟ ਤੇ ਇੱਧਰ ਨੂੰ ਆਏ ਜਿੱਤਦੇ। ਇੰਦਰਜੀਤ, ਮੇਰੀ ਗੱਲ ਸੁਣੋ, ਇੱਧਰ ਨੂੰ ਆ। ਪਹਿਲੇ ਤੇ ਮੈਂ ਆ ਗਈ, ਦੂਜੇ ਤੇ ਜੋਬਨ ਆ ਗਿਆ, ਤੀਜੇ ਤੇ ਚੌਥੇ ਤੇ ਤੁਸੀਂ ਤੇ ਮਹਿਕ ਰਹਿ ਗਏ। ਠੀਕ ਆ? ਮਨਜ਼ੂਰ ਆ?
ਆਹੋ, ਚੱਲ।
ਔਨ ਕੈਮਰਾ ਮਨਜ਼ੂਰ ਆ?
ਆਹੋ, ਮਨਜ਼ੂਰ ਆ।
ਮਨਜ਼ੂਰ ਆ। ਚਲੋ ਜੀ ਜੋਬਨ, ਗੇਮ ਓਵਰ।
ਉਹ ਤਾਂ ਜਿੱਤ ਗਏ, ਜਿੱਤ ਗਏ ਅਸੀਂ।
ਲਓ ਜੀ, ਇਹ ਸੀਗਾ ਆਪਣਾ ਸੱਪ ਸੀੜੀ ਦਾ ਮੁਕਾਬਲਾ।
ਪੂਰਾ ਫਸਵਾਂ ਚੱਲਿਆ, ਜਿਹਦੇ ਵਿੱਚ ਵੀ ਮੈਂ ਰਹੀ ਆ ਵਿਨਰ। Wow, clapping, I'm winner.
Guys, ਤੁਸੀਂ ਸੋਹਣੀ ਦੇਖੋ।
ਹਾਂ।
ਆ ਦੇਖੋ, ਵਿਨਰ ਲਿਖਿਆ ਹੋਇਆ, ਪਾਪਾ ਤੇ ਮਹਿਕ ਜਿੱਤ ਗਏ।
ਨਹੀਂ ਓਏ, ਮੈਂ ਜਿੱਤੀ ਆ, ਮੈਂ ਫਸਟ ਤੇ, ਤੂੰ ਸੈਕਿੰਡ ਤੇ ਆਇਆ। ਇਹਨਾਂ ਨੇ ਕਿਹਾ ਵੀ ਇੱਧਰ ਨੂੰ ਜਿੱਤਣਾ, ਜਿਹੜਾ ਇੱਧਰ ਪਹਿਲੇ ਨੰਬਰ ਤੇ ਆ।
ਜੋ ਝੂਠ ਨਹੀਂ ਨਾ ਬੋਲੀ ਦਾ ਹੁੰਦਾ, ਪਾਪ ਲੱਗਦਾ ਹੁੰਦਾ ਨਾ।
ਤੂੰ ਆਪ ਮੰਨਿਆ ਔਨ ਕੈਮਰਾ ਯਾਰ।
ਨਹੀਂ, ਝੂਠ ਨਹੀਂ ਬੋਲਣਾ, ਸੱਚ ਬੋਲੀ ਦਾ ਨਾ।
ਗਲਤ ਗੱਲ ਆ ਇਹ ਤਾਂ, ਗਲਤ ਗੱਲ ਆ, ਗਲਤ ਗੱਲ ਆ।
ਸੱਚ ਬੋਲੀ ਜਾਂ ਨਹੀਂ ਬੋਲੀ ਦੱਸ ਦੇ ਤੂੰ।
ਇਸ ਗੱਲ ਤੇ ਮੁੱਦਾ ਚੱਕਣਾ ਚਾਹੀਦਾ।
ਸੱਚ ਬੋਲੀ ਦਾ।
ਸੱਚ ਬੋਲੀ ਦਾ ਨਾ, ਫਿਰ ਮੰਮਾ ਦਾ ਕੋਈ ਨਾ, ਮੰਮਾ ਆਪਾਂ ਹਾਰ ਗਏ ਕੋਈ ਨਾ।
ਹਾਂ, ਫਿਰ ਸੱਚ ਬੋਲੀ ਤਾਂ ਤੂੰ ਮੈਨੂੰ ਪਹਿਲਾਂ ਕਿਹਾ ਨਾ ਵੀ ਉਹ ਕਰਾਂਗੇ।
ਉਹ ਪਹਿਲਾਂ ਵੀਡੀਓ ਤੋਂ ਦੇਖ ਲਿਆ ਸਾਰਿਆਂ ਨੇ ਕਿ ਜਿੱਤ ਗਿਆ ਪਾਪਾ ਹਨਾ।
ਐਵੇਂ ਕਿਵੇਂ, ਐਵੇਂ ਕਿਵੇਂ?
ਪਾਪਾ ਦੋਨੋਂ ਸਾਈਡ ਗਾਇਸ, ਆ ਤੁਸੀਂ ਹੁਣੇ ਦੇਖੋ ਉਰੇ।
ਅਸੀਂ ਤਾਂ ਖੇਡਣ ਨੂੰ ਤਿਆਰ ਆ, ਤੁਸੀਂ ਉਹ ਹੱਥ ਖੜੇ ਕਰਕੇ।
ਦਿਖਾਓ ਮੰਮਾ, ਦਿਖਾਓ।
ਸਾਡੇ ਨਾਲ ਖੇਡ ਨਹੀਂ ਰਹੇ ਪਲੇਅਰ।
ਇਹ ਬੈਠੇ।
ਲਿੱਡੋ ਦਿਖਾਇਓ, ਲਿੱਡੋ ਦੀ ਫੋਟੋ ਦਿਖਾਇਓ। ਆ ਲੈ ਲੋ, ਉਰੇ ਹੁਣ ਤੁਹਾਡੇ ਆ ਰੇ ਵਿਨਰ ਲਿਖਿਆ ਹੋਇਆ, ਉਰੇ ਵਿਨਰ। ਆ ਲੈ ਲੋ, WINNER। ਆ ਦੇਖ ਲੋ, ਵਿਨਰ ਲਿਖਿਆ ਹੋਇਆ, ਸੱਚੀ ਹੈ ਨਾ?
ਫਿਰ ਹੁਣ ਕੀ ਕਰੀ ਜਾਂਦਾ? ਸੱਚੀ ਕਹਿੰਦਾ, ਅਗਲੇ ਨੂੰ ਪਤਾ ਹੀ ਆ।
ਆ ਲੈ, ਆ ਲੈ W।
ਐਵੇਂ ਕਮਲ ਗੁੱਟਿਆ। ਸੋ ਲਓ ਜੀ, ਲੁੱਡੋ ਵੀ ਆਪਾਂ ਖੇਡ ਲਈ ਤੇ ਉਹ ਤੁਸੀਂ ਦੇਖਿਓ ਪਿਛਲੇ ਬਲੌਗ ਦੇ ਵਿੱਚ, ਜੋ ਬੰਦੇ ਬਰਥਡੇ ਵਾਲੇ ਦੇ ਵਿੱਚ, ਉਹਦੇ ਵਿੱਚ ਆਪਾਂ ਲੁੱਡੋ ਖੇਡੀ ਤੇ ਸੱਪ ਸੀੜੀ ਦਾ ਵੀ ਆਪਾਂ ਪੂਰਾ ਮੈਚ ਕਰ ਲਿਆ, ਜਿਹੜੀ ਕਿ ਗੱਲ ਕਿਸੇ ਕੰਡੇ ਵੱਟੇ ਲੱਗੀ ਨਹੀਂ ਹੈਗੀ। ਤੇ ਹੋ ਸਕਿਆ ਤਾਂ ਕੱਲ ਲਾਵਾਂਗੇ। ਇਹ ਤਾਂ ਐਵੇਂ ਲਾ ਲਈ ਸੀ, ਸੱਪ ਸੀੜੀ ਦੇ ਵਿੱਚ ਥੋੜੀ ਰੋਂਡੀ ਪਾਉਂਦੇ ਨੇ ਪਲੇਅਰ, ਕਿਉਂਕਿ ਇਹਨਾਂ ਰੂਲ ਨਹੀਂ ਪਤਾ ਹੈਗੇ ਕਿਸੇ ਨੂੰ ਵੀ। ਪਹਿਲਾਂ ਆਪਾਂ ਗੂਗਲ ਦੇ ਉੱਪਰੋਂ ਇਹਨਾਂ ਦੇ ਰੂਲ ਪਤਾ ਕਰਦੇ ਆ ਸੱਪ ਸੀੜੀ ਦੇ। ਆ ਗਿਆ, ਤੁਹਾਨੂੰ ਵੀ ਪਤਾ ਆ। ਤੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ 1 ਆਏ ਤੋਂ ਚੱਲਣਾ ਪੈਂਦਾ ਆ ਕਿ ਜਾਂ 6 ਆਏ ਤੋਂ ਚੱਲਣਾ ਪੈਂਦਾ, ਜਾਂ ਫਿਰ ਜਿੰਨੇ ਮਰਜ਼ੀ ਆਏ ਪਹਿਲੀ ਚੱਲ ਪਓ ਆਪਦਾ। ਸੋ ਇਹ ਦੱਸਣਾ। ਹੋਰ ਪਤਾ ਨਹੀਂ ਕੀ ਸੀਗਾ, ਇੱਕ ਚੀਜ਼ ਹੋਰ ਸੀਗੀ ਕੁਝ। ਹਾਂ, ਕਿ ਅਗਰ 6, ਮਤਲਬ ਅਗਰ ਆਪਾਂ ਸੀੜੀ ਚੜ੍ਹ ਜਾਂਦੇ ਆ ਤਾਂ ਉਸ ਤੋਂ ਬਾਅਦ ਦੁਬਾਰਾ ਟਰਨ ਆਪਣੀ ਹੀ ਹੁੰਦੀ ਆ, ਇਹ ਵੀ ਦੱਸਿਓ ਜ਼ਰੂਰ। ਸੋ ਚਲੋ ਜੀ, ਮਿਲਦੇ ਆ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ। ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੇ ਇੱਕ ਵਾਰੀ ਆਪਾਂ 6 ਆ ਗਏ, ਜੇ ਆਪਾਂ ਨੇ ਫੇਰ ਤੋਂ ਆਪਾਂ ਚਾਰ ਸਕਦੇ ਆ, ਵੀ ਕਮੈਂਟ 'ਚ ਦੱਸੋ।
ਓਕੇ, ਸੋ ਚਲੋ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਸੋ ਬਣੇ ਰਹੋ ਸਾਡੇ ਚੈਨਲ ਦੇ ਨਾਲ। Good night,
Good night.
say good night.
Good night all of you. Thank you.